ਵੀਡੀਓ ਵੇਖ ਰਹੇ ਸਾਰੇ ਪਿਆਰੇ ਸਰੋਤੇ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹੈਗੇ ਹਾਂ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਉਹ ਬਿਜਲੀ ਧਾਰਕ ਹੈਗੇ ਨੇ ਜਿਨ੍ਹਾਂ ਦੇ ਕਨੈਕਸ਼ਨ ਜਿਹੜੇ ਆ ਕੱਟੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦੇ ਜਿਹੜੇ ਕਨੈਕਸ਼ਨ ਹੈ ਉਹ ਕੱਟੇ ਜਾਣਗੇ, ਜਿਨ੍ਹਾਂ ਨੇ ਇਹ ਗਲਤੀਆਂ ਜਿਹੜੀਆਂ ਕੀਤੀਆਂ ਹੋਣਗੀਆਂ ਜਾਂ ਫਿਰ ਗਲਤੀਆਂ ਜਿਹੜੇ ਲੋਕ ਕਰਨਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸੋ ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ। ਚੈਨਲ ਤੇ ਪਹਿਲੀ ਵਾਰ ਆਏ ਤਾਂ ਕਿਰਪਾ ਚੈਨਲ ਨੂੰ ਸਬਸਕ੍ਰਾਈਬ ਦੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਤੁਹਾਨੂੰ ਇਸ ਚੈਨਲ ਤੇ ਹਰ ਤਰ੍ਹਾਂ ਦੀ ਅਪਡੇਟ ਜਿਹੜੀ ਆ ਮਿਲਦੀ ਰਹੇ। ਸੋ ਤੁਹਾਨੂੰ ਦੱਸ ਦਈਏ ਕਿ P S P C L ਵੱਲੋਂ ਹਰ ਸਾਲ ਜਿਹੜੇ ਨੇ ਮਾਰਚ ਮਹੀਨੇ ਤੋਂ ਬਾਅਦ ਕੁਝ ਨਵੇਂ-ਨਵੇਂ ਰੂਲ ਜਿਹੜੇ ਨੇ ਫਾਲੋ ਕੀਤੇ ਜਾਂਦੇ ਨੇ, ਕਿਉਂਕਿ ਕੋਈ ਵੀ ਡਿਪਾਰਟਮੈਂਟ ਜਿਹੜਾ ਆ ਉਹ ਹਰ ਸਾਲ ਕੁਝ ਨਵਾਂ ਕਰਨ ਦੀ ਸੋਚਦਾ ਆ। ਸੋ ਇਸੇ ਤਰ੍ਹਾਂ ਹੀ P S P C L ਵੱਲੋਂ ਬਹੁਤ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜਾ ਆ ਮਾਰਨਿੰਗ ਟਾਈਮ ਤੁਹਾਨੂੰ ਦੱਸ ਦਈਏ ਕਿ ਪਿੰਡਾਂ ਵਿੱਚ ਜਿਹੜੀ ਹੈ ਛਾਪੇਮਾਰੀ ਜਿਹੜੀ ਆ ਕੀਤੀ ਗਈ ਆ ਅਤੇ ਬਹੁਤ ਸਾਰੇ ਪਿੰਡਾਂ ਵਿੱਚ ਜਿਹੜਾ ਦੇਖਣ ਨੂੰ ਮਿਲਿਆ ਕਿ ਲੋਕ ਜਿਹੜੇ ਨੇ ਅਜੇ ਵੀ ਸੁਧਰ ਨਹੀਂ ਰਹੇ ਹੈਗੇ। ਲੋਕਾਂ ਨੂੰ ਜਿਹੜਾ ਆ ਕਿ ਘਰਾਂ ਦੇ ਵਿੱਚ ਜਿਹੜੇ ਨੇ ਕਈਆਂ ਨੇ ਤਾਂ ਦੋ ਦੋ ਏਸੀ ਲਾਏ ਹੋਏ ਨੇ, ਪਰ ਕਈਆਂ ਲੋਕਾਂ ਨੇ ਜਿਹੜਾ ਲੋਡ ਆ ਘਰਾਂ ਦਾ ਉਹ ਐਕਸਟੈਂਡ ਨਹੀਂ ਕਰਵਾਇਆ ਹੋਇਆ। ਤੇ ਬਾਕੀ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਕਈ ਲੋਕਾਂ ਨੇ ਜਿਹੜੀਆਂ ਨੇ ਪੱਠੇ ਕੁਤਰਨ ਵਾਲੀਆਂ ਮੋਟਰਾਂ ਜਿਹੜੀਆਂ ਨੇ ਉਹ ਲਗਾਈਆਂ ਹੋਈਆਂ ਨੇ ਤੇ ਉਹਦਾ ਵੀ ਲੋਡ ਜਿਹੜਾ ਨਹੀਂ ਵਧਾਇਆ ਹੋਇਆ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਡੇਰਿਆਂ ਦੀ। ਬਹੁਤ ਸਾਰੇ ਪੰਜਾਬ ਦੇ ਡੇਰੇ ਨੇ ਜਿਹੜੇ ਕਿ ਲੋਕਾਂ ਨੇ ਮੇਨ ਜਿਹੜੀ ਪਾਵਰ ਸਪਲਾਈ ਜਾ ਰਹੀ ਹੁੰਦੀ ਆ ਉਹਦੇ ਨਾਲ ਲੋਕਾਂ ਨੇ ਕੁੰਡੀਆਂ ਜਿਹੜੀਆਂ ਨੇ ਲਗਾਈਆਂ ਹੋਈਆਂ ਨੇ, ਉਹਨਾਂ ਦੇ ਨਾਲ ਉਹ ਆਪਣੇ ਘਰਾਂ ਦੀ ਲਾਈਟ ਜਿਹੜੀ ਆ ਯੂਜ਼ ਕਰ ਰਹੇ ਹੈਗੇ ਨੇ। ਤੇ ਕੁਝ ਘਰਾਂ ਨੂੰ ਦੇਖਣ ਨੂੰ ਮਿਲਿਆ ਹੈਗਾ ਕਿ ਕੁਝ ਲੋਕਾਂ ਨੇ ਜਿੱਥੇ ਪਸ਼ੂ ਰੱਖੇ ਹੋਏ ਨੇ ਉੱਥੇ ਜਿਹੜੇ ਆ ਮੀਟਰ ਜਿਹੜੇ ਆ ਨਹੀਂ ਲਗਾਏ ਹੋਏ, ਜਿਨ੍ਹਾਂ ਨੂੰ ਅਸੀਂ ਪੰਜਾਬੀ ਦੇ ਵਿੱਚ ਹਵੇਲੀ ਕਹਿ ਦਿੰਦੇ ਹਾਂ। ਸੋ ਹਵੇਲੀਆਂ ਦੇ ਵਿੱਚ ਜਿਨ੍ਹਾਂ ਨੇ ਮੀਟਰ ਨਹੀਂ ਲਗਾਏ ਹੋਏ, ਕਨੈਕਸ਼ਨ ਨਹੀਂ ਲਾਏ ਹੋਏ, ਆਪਣੇ ਘਰਾਂ ਵਿੱਚੋਂ ਤਾਰ ਖਿੱਚ ਕੇ ਲੈ ਕੇ ਗਏ ਹੋਏ ਨੇ, ਸੋ ਉਹਨਾਂ ਲੋਕਾਂ ਦੇ ਕਨੈਕਸ਼ਨ ਜਿਹੜੇ ਆ ਸਰਕਾਰ ਕੱਟ ਰਹੀ ਆ ਤੇ ਕੱਟਣੇ ਵੀ ਚਾਹੀਦੇ ਨੇ, ਕਿਉਂਕਿ ਇਹ ਲੋਕ ਜਿਹੜੇ ਨੇ P S P C L ਨੂੰ ਕਰਜ਼ੇ ਦੇ ਥੱਲੇ ਦੱਬ ਰਹੇ ਨੇ। ਸੋ ਜੇਕਰ ਤੁਸੀਂ ਵੀ ਅਜੇ ਤੱਕ ਇਹ ਕੰਮ ਨਹੀਂ ਕੀਤੇ ਹੋਏ, ਜੇਕਰ ਤੁਸੀਂ ਏਸੀ ਲਾ ਲਏ ਨੇ, ਮੋਟਰਾਂ ਲਾ ਲਈਆਂ ਨੇ, ਗੀਜ਼ਰ ਲਾ ਲਏ ਨੇ, ਚਿਮਣੀਆਂ ਲਾ ਲਈਆਂ ਨੇ ਰਸੋਈਆਂ ਵਿੱਚ ਤੇ ਘਰਾਂ ਦਾ ਲੋਡ ਜਿਹੜਾ ਤੁਸੀਂ ਨਹੀਂ ਵਧਾਇਆ, ਜੇਕਰ ਤੁਹਾਡੇ ਮਾਇੰਡ ਵਿੱਚ ਹੀ ਨਹੀਂ ਆਇਆ ਕਿ ਲੋਡ ਵਧਾਉਣਾ ਚਾਹੀਦਾ, ਸੋ ਜਲਦੀ ਤੋਂ ਜਲਦੀ ਜਿਹੜਾ ਲੋਡ ਆ ਜਿਹੜਾ ਦੋਸਤੋ ਜ਼ਰੂਰ ਵਧਾ ਲਵੋ, ਕਿਉਂਕਿ ਜੇਕਰ ਤੁਹਾਡੇ ਘਰ ਦੀ ਚੈਕਿੰਗ ਹੋ ਜਾਂਦੀ ਹੈ ਤਾਂ ਪੀ ਸੀ ਐਲ ਦੇ ਜੋ ਦਫ਼ਤਰ ਹੈਗੇ ਨੇ ਉਹਨਾਂ ਦੇ ਵਿੱਚ ਤੁਹਾਡਾ ਜੋ ਡਾਟਾ ਹੈ ਜੇਕਰ ਚਲਾ ਜਾਂਦਾ, ਜੇਕਰ ਜਿਹੜੀ ਬਿਜਲੀ ਮਹਿਕਮੇ ਵਾਲੇ ਡਿਪਾਰਟਮੈਂਟ ਵਾਲੇ ਵਿਅਕਤੀ ਆਉਂਦੇ ਨੇ, ਜੇਕਰ ਉਹ ਚੈਕਿੰਗ ਕਰ ਲੈਂਦੇ ਨੇ, ਚੈਕਿੰਗ ਦੇ ਦੌਰਾਨ ਜੇਕਰ ਤੁਹਾਡੇ ਘਰ ਦਾ ਲੋਡ ਜਿਹੜਾ ਹੈ ਘੱਟ ਲੱਭਿਆ ਜਾਂਦਾ ਤਾਂ ਤੁਹਾਨੂੰ ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਪਾਇਆ ਜਾ ਸਕਦਾ। ਜੁਰਮਾਨੇ ਨੂੰ ਛੱਡੋ, ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਕਨੈਕਸ਼ਨ ਵੀ ਜਿਹੜੇ ਨੇ ਕੱਟੇ ਗਏ ਨੇ। ਸੋ ਇਹ ਗਲਤੀਆਂ ਜਿਹੜੀਆਂ ਤੁਸੀਂ ਨਹੀਂ ਕਰਨੀਆਂ। ਬਾਕੀ ਇੱਕ ਨਿਊਜ਼ ਹੋਰ ਹੈਗੀ ਆ, ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਦੁਕਾਨਦਾਰ ਵੀਰ ਨੇ ਜਿਹੜੇ ਕਿ ਆਪਣਾ ਸ਼ੋਪ ਦਾ ਰੈਂਟ ਜਿਹੜਾ ਪੇ ਨਹੀਂ ਕਰ ਰਹੇ ਹੈਗੇ, ਠੀਕ ਹੈ, ਜਿਨ੍ਹਾਂ ਨੇ ਦੁਕਾਨਾਂ ਜਿਹੜੀਆਂ ਨੇ ਮਕਾਨ ਮਾਲਕਾਂ ਕੋਲ ਕਿਰਾਏ 'ਤੇ ਲਈਆਂ ਹੋਈਆਂ ਨੇ ਅਤੇ ਉਹ ਕਿਰਾਇਆ ਜਿਹੜਾ ਪੇ ਨਹੀਂ ਕਰਦੇ, ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਆਪਣੇ ਜਿਹੜੇ ਬੈਲੈਂਸ ਕਿਰਾਏ ਹੈਗੇ ਨੇ, ਉਹ ਜਿਹੜੇ ਆ ਤੁਸੀਂ ਬਿਜਲੀ ਦੇ ਬਿੱਲ ਜਿਹੜੇ ਹੈਗੇ ਨੇ ਉਹ ਰੈਂਟਲ ਪੇ ਜ਼ਰੂਰ ਕਰੋ, ਕਿਉਂਕਿ ਜੇਕਰ ਤੁਸੀਂ ਬਿਜਲੀ ਦਾ ਬਿੱਲ ਪੇ ਨਹੀਂ ਕਰਦੇ, ਜੇਕਰ ਤੁਹਾਡਾ ਬਿਜਲੀ ਦਾ ਦੁਕਾਨ ਦਾ ਕਿਰਾਇਆ ਦਸ ਹਜ਼ਾਰ ਪਲੱਸ ਹੋ ਜਾਂਦਾ, ਸੋ ਤੁਹਾਡਾ ਜਿਹੜਾ ਕਨੈਕਸ਼ਨ ਜਿਹੜਾ ਕੱਟਿਆ ਜਾ ਸਕਦਾ। ਧੰਨਵਾਦ।